ਹਾਂਜੀ ਦੋਸਤੋ, ਕਿਵੇਂ ਹੋ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਬਹੁਤ ਹੀ ਇੰਪੋਰਟੈਂਟ ਟੌਪਿਕ ਆ, ਜਿਹੜਾ ਕਿ ਹੈ ਟੀਚਰਸ ਦੇ ਬਾਰੇ। ਸਾਡੇ ਸਮਾਜ ਵਿੱਚ ਹਰ ਇੱਕ ਇੱਥੇ Teacher ਆ। ਹੁਣ ਇਹ ਗੱਲ ਸੁਣਨ ਵਿੱਚ ਬੜੀ ਅਜੀਬ ਜਿਹੀ ਲੱਗੇਗੀ। ਕੋਈ ਕਹੇਗਾ ਮੈਂ ਤਾਂ ਹੋਰ ਕਿਸੇ ਫੀਲਡ ਵਿੱਚ ਕੰਮ ਕਰ ਰਿਹਾ, ਮੈਂ ਕਿਵੇਂ Teacher ਹਾਂ? ਕੋਈ ਕਹੇਗਾ ਮੈਂ ਤਾਂ ਹੋਰ ਕੁਛ ਫੀਲਡ ਵਿੱਚ ਕੰਮ ਕਰ ਰਿਹਾ, ਮੈਂ ਕਿਵੇਂ Teacher, ਮੇਰਾ ਤਾਂ Teacher ਨਾਲ ਕੋਈ ਲੈਣਾ ਦੇਣਾ ਹੈ ਨਹੀਂ। ਪਰ ਆਪਾਂ ਇੱਕ ਗੱਲ ਨੋਟ ਕਰੀਏ ਕਿ ਅਸੀਂ ਸਾਰੇ ਹੀ Teacher ਹਾਂ। ਉਹ ਕਿਵੇਂ? ਹੁਣ ਆਪਣੇ ਘਰ ਤੋਂ ਹੀ ਸ਼ੁਰੂ ਹੋ ਜਾਈਏ। ਸਾਡੇ ਮਾਂ ਪਿਓ ਆ, ਕੁਝ ਦੇ ਹੋ ਹੋ ਸਕਦਾ ਸੱਚੀ ਮੁੱਚੀ Teacher ਹੋਣ, ਕਿਸੇ ਵੀ ਡਿਪਾਰਟਮੈਂਟ ਵਿੱਚ ਉਹ ਜੋਬ ਕਰਦੇ ਹੋਣ, ਪਰ ਬਹੁਤੇ ਜਿਹੜੇ Teacher ਨਹੀਂ ਆ, ਪਰ ਫਿਰ ਵੀ ਬੱਚੇ ਉਹ ਆਪਣੇ ਬੱਚਿਆਂ ਨੂੰ ਬਹੁਤ ਕੁਛ ਸਿਖਾ ਰਹੇ ਨੇ। ਜੇ ਉਹ ਨਹੀਂ ਡਾਇਰੈਕਟਲੀ ਸਿਖਾ ਰਹੇ ਤਾਂ ਇਨਡਾਇਰੈਕਟਲੀ ਉਹਨਾਂ ਦੇ ਬੱਚੇ ਉਹਨਾਂ ਤੋਂ ਕੁਝ ਨਾ ਕੁਝ ਸਿੱਖ ਰਹੇ ਆ, ਤਾਂ ਉਹ ਉਹਨਾਂ ਵਾਸਤੇ ਕੀ ਹੋ ਗਏ? Teacher. ਇਸੇ ਤਰੀਕੇ ਨਾਲ ਅਸੀਂ ਘਰੋਂ ਨਿਕਲਦੇ ਹਾਂ, ਸਾਨੂੰ ਕਈ ਤਰ੍ਹਾਂ ਦੇ ਲੋਕ ਮਿਲਦੇ, ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਕਈਆਂ ਲੋਕਾਂ ਤੋਂ ਸਾਨੂੰ ਬਹੁਤ ਚੰਗੀਆਂ ਜਾਣਕਾਰੀ ਮਿਲ ਜਾਂਦੀਆਂ, ਕਈਆਂ ਲੋਕਾਂ ਕੋਲ ਸਾਨੂੰ ਬਹੁਤ ਹੀ ਜਿਹੜਾ ਉਹ ਬੈਡ ਐਕਸਪੀਰੀਅੰਸ ਹੁੰਦਾ, ਕਿਉਂਕਿ ਉਹ ਇਨਸਾਨ ਚੰਗਾ ਨਹੀਂ, ਸਾਨੂੰ ਉਹਦੇ ਕੋਲ ਸਿੱਖਣ ਨੂੰ ਮਿਲ ਗਿਆ ਅਤੇ ਉਹ ਸਾਡੇ ਲਈ ਕੀ ਹੋ ਗਿਆ? ਇੱਕ Teacher. ਮਤਲਬ ਜਾਣੇ ਅਣਜਾਣੇ ਵਿੱਚ ਵੀ ਸਾਨੂੰ ਹਰ ਇੱਕ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਉਹ ਸਾਡੇ ਲਈ ਇੱਕ Teacher ਹੋ ਜਾਂਦਾ। ਹੋ ਸਕਦਾ ਉਹ Teacher ਚੰਗਾ ਹੋਏ ਜਾਂ ਮਾੜਾ ਹੋਏ, ਉਹ ਬਾਅਦ ਦੀ ਗੱਲ ਆ, ਪਰ ਆਪਣੇ ਤੌਰ 'ਤੇ ਇਨਡਾਇਰੈਕਟਲੀ ਵੇ ਦੇ ਨਾਲ ਅਸੀਂ ਲੋਕਾਂ ਨੂੰ ਸਿਖਾ ਰਹੇ ਹਾਂ। ਹੁਣ ਇਸ ਤਰੀਕੇ ਨਾਲ ਮੈਂ ਵੀਡੀਓ ਮੰਨ ਲਓ ਸ਼ੂਟ ਕਰ ਰਿਹਾ, ਹੋ ਸਕਦਾ ਕਿਸੇ ਨੂੰ ਇਹ ਚੰਗੀ ਲੱਗੇ, ਕਿਸੇ ਨੂੰ ਮਾੜੀ ਲੱਗੇ, ਪਰ ਜਿਹਦੇ ਲਈ ਉਹ ਚੰਗੀ ਲੱਗੇ ਉਹਦੇ ਲਈ ਮੈਂ Teacher ਹੋ ਗਿਆ, ਜਿਹਦੇ ਲਈ ਮਾੜੀ ਲੱਗੇ ਉਹਦੇ ਲਈ ਮੈਂ ਮਾੜਾ Teacher ਹੋ ਗਿਆ। ਪਰ ਜਾਣੇ ਅਣਜਾਣੇ ਵਿੱਚ ਅਸੀਂ ਸਾਰੇ ਸਿੱਖ ਰਹੇ ਹਾਂ। ਹੁਣ ਇਸੇ ਤਰੀਕੇ ਨਾਲ ਇੱਕ ਹੋਰ ਐਗਜ਼ਾਮਪਲ ਇਹਦੇ ਵਿੱਚ ਲਵਾਂਗੇ, ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦਾ ਸਾਡੇ 'ਤੇ ਇੰਨਾ ਜ਼ਿਆਦਾ ਇੰਪੈਕਟ ਹੋ ਗਿਆ ਅੱਜ ਦੀ ਡੇਟ ਵਿੱਚ ਕਿ ਅਸੀਂ ਜਿਹੜਾ ਅਨਕੌਂਸ਼ੀਅਸਲੀ ਜਿਹੜਾ ਸਾਡਾ ਮਾਈਂਡ ਆ ਉਹ ਸੋਸ਼ਲ ਮੀਡੀਆ ਦੇ ਤਰੀਕੇ ਨਾਲ ਹੀ ਚੱਲਣ ਲੱਗ ਪਿਆ ਆ। ਹੁਣ ਇੱਕ ਇਨਸਾਨ ਸਾਰਾ ਦਿਨ ਉਹ ਰੀਲਸ ਹੀ ਦੇਖ ਰਿਹਾ, ਰੀਲਸ ਹੀ ਦੇਖ ਰਿਹਾ, ਉਹਨੂੰ ਉਸ ਉਸ ਤਰ੍ਹਾਂ ਦੀ ਆਦਤ ਹੋ ਗਈ, ਅਸੀਂ ਉਹਦੇ ਤੋਂ ਸਿੱਖਣਾ ਸ਼ੁਰੂ ਕਰਤਾ। ਸਾਡੇ ਲਈ ਅੱਜ ਜਿਹੜਾ Teacher ਹੋ ਗਿਆ ਉਹ ਸਾਡਾ ਮੋਬਾਈਲ ਫੋਨ ਬਣਦਾ ਜਾ ਰਿਹਾ। ਜੇ ਕਿਸੇ ਦਾ ਅਸੀਂ ਵਲੋਗ ਦੇਖਣਾ ਸ਼ੁਰੂ ਕਰਦੇ ਹਾਂ, ਸਾਨੂੰ ਉਹਦੇ ਵਿੱਚੋਂ ਕਈ ਚੀਜ਼ਾਂ ਪਸੰਦ ਆ ਜਾਂਦੀਆਂ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਢਾਲਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਅਸੀਂ ਵੀ ਉਹਨਾਂ ਦੀ ਤਰ੍ਹਾਂ ਹੀ ਬਣਨਾ ਸ਼ੁਰੂ ਹੋ ਜਾਂਦੇ ਹਾਂ। ਸੋ ਸਾਡੇ ਲਈ ਜਿਹੜੇ Teacher ਹੋ ਗਏ ਫਿਰ ਅੱਜ ਅੱਜ ਉਹ ਵਲੋਗਰਸ ਹੋ ਗਏ। ਪਰ ਇਹਦੇ ਵਿੱਚ ਜਿਹੜੀ ਸਮਝਣ ਵਾਲੀ ਗੱਲ ਉਹ ਇਹ ਹੈ ਕਿ ਤੁਸੀਂ ਉਹਨਾਂ ਤੋਂ ਜੋ ਸਿੱਖ ਰਹੇ ਹੋ, ਕੀ ਤੁਹਾਡੇ ਲਈ ਉਹ ਚੀਜ਼ ਬਣੀ ਹੈ? ਜੇ ਕੋਈ ਤੁਹਾਡੇ ਲਈ ਕੋਈ ਵਲੋਗ ਸ਼ੂਟ ਕਰ ਰਿਹਾ ਵਾ, ਹੋ ਸਕਦਾ ਉਹ ਸਾਰਾ ਦਿਨ ਫੂਡ ਵਲੋਗਰ ਹੀ ਹੋਵੇ, ਤੁਹਾਡੇ ਲਈ ਉਹ ਕਿੰਨੀ ਚੀਜ਼ ਮਾਇਨੇ ਰੱਖਦੀ ਆ? ਜੇ ਤਾਂ ਤੁਸੀਂ ਸਿਰਫ ਐਂਟਰਟੇਨਮੈਂਟ ਲਈ ਦਸ ਤੋਂ ਪੰਦਰਾਂ ਜਾਂ ਵੱਧ ਤੋਂ ਵੱਧ ਅੱਧਾ ਘੰਟਾ ਵੀ ਕਿਸੇ ਚੀਜ਼ ਨੂੰ ਦੇਖ ਲੈਂਦੇ ਜੇ, ਫਿਰ ਤਾਂ ਤੁਹਾਡੇ ਲਈ ਕੋਈ ਗੱਲ ਨਹੀਂ ਹੈ, ਤੁਸੀਂ ਇੱਕ ਮਾਇੰਡ ਫਰੈਸ਼ ਕਰਨ ਵਾਸਤੇ ਉਹ ਵੀਡੀਓਜ਼ ਦੇਖ ਰਹੇ ਹੋ। ਪਰ ਜੇ ਤੁਸੀਂ ਲਗਾਤਾਰ ਇੱਕ ਹੀ ਕੰਟੈਂਟ, ਇੱਕ ਹੀ ਤਰ੍ਹਾਂ ਦਾ ਕੰਟੈਂਟ ਕੰਜ਼ਿਊਮ ਕਰ ਰਹੇ ਜੇ, ਤਾਂ ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੇ ਲਈ ਬੈਨੀਫਿਟ ਹੈ ਜਾਂ ਤੁਹਾਡਾ ਉਹ ਸਮਾਂ ਵਿਅਰਥ ਹੀ ਜਾ ਰਿਹਾ? ਸੋ ਇੰਨੀ ਕੁ ਚੀਜ਼ ਇਹਦੇ ਵਿੱਚ ਆਪਾਂ ਜਿਹੜੀ ਸਿੱਖਣ ਨੂੰ ਮਿਲਦੀ ਆ। ਸੋ ਹਰ ਕੋਈ ਇੱਥੇ Teacher ਆ, ਤੁਹਾਨੂੰ ਡਾਇਰੈਕਟ ਜਾਂ ਇਨਡਾਇਰੈਕਟਲੀ ਵੇ ਨਾਲ ਤੁਹਾਨੂੰ ਕੁਝ ਨਾ ਕੁਝ ਸਿਖਾ ਰਿਹਾ ਆ ਅਤੇ ਤੁਸੀਂ ਐਜ਼ ਏ ਸਟੂਡੈਂਟ ਸਿੱਖ ਰਹੇ ਹੋ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।